ਲੱਗਦਾ ਵੀ ਦੀਪ ਸਿੱਧੂ ਦਾ ਉਹ ਐਕਸੀਡੈਂਟ ਸੀ ਜਾਂ ਫਿਰ ਉਹ ਕਤਲ ਸੀ?
ਉਦੋਂ ਦਿਖਾਇਆ ਕੁਝ ਹੋਰ ਗਿਆ ਸੀਗਾ ਤੇ ਉਹ ਸੀ ਕੁਝ ਹੋਰ। ਇਹ ਸਮੇਂ ਦੇ ਨਾਲ ਹੀ ਚੀਜ਼ਾਂ ਨਿਕਲ ਕੇ ਆਉਂਦੀਆਂ। ਇੱਕ ਟਾਈਮ ਇਹੋ ਜਿਹਾ ਸੀ 26 ਜਨਵਰੀ ਤੋਂ ਬਾਅਦ ਵਾਲਾ, ਜਿਸ ਦਿਨ ਨਿਸ਼ਾਨ ਸਾਹਿਬ ਦਿੱਲੀ ਦੇ ਲਾਲ ਕਿਲੇ ਤੇ ਝੁਲਾਇਆ ਸੀਗਾ, ਵੀ ਬਹੁਤ ਮੈਂ ਕਹੂੰਗਾ ਜਿਹੜੇ ਖਾਸ ਬੰਦੇ ਸੀ ਉਹ ਵੀ ਫੋਨ ਬੰਦ ਕਰ ਗਏ ਸੀ।
Reena Rai ਬਹੁਤ ਵੱਡਾ ਨਾਮ ਆਉਂਦਾ ਜਦੋਂ ਵੀ ਇਸ ਕੇਸ ਦੀ ਗੱਲ ਚੱਲਦੀ ਹੈ, ਉਹਦੇ ਲਈ ਕੀ ਇਨਵੈਸਟੀਗੇਸ਼ਨ ਕਰਵਾ ਰਹੇ ਹੋ? ਕਿਉਂਕਿ ਲੋਕਾਂ ਨੂੰ ਕਿਤੇ ਨਾ ਕਿਤੇ ਉਹ ਨਾਮ ਇਸ ਤਰ੍ਹਾਂ ਦਾ ਲੱਗਦਾ ਵੀ ਦੀਪ ਦੇ ਜੋ ਵੀ ਐਕਸੀਡੈਂਟ ਹੋਇਆ ਉਹਦੇ ਵਿੱਚ ਉਹਦਾ ਬਹੁਤ ਵੱਡਾ ਰੋਲ ਹੋ ਸਕਦਾ।
ਕੰਮ ਤਾਂ ਉਹ ਇਨਵੈਸਟੀਗੇਸ਼ਨ ਏਜੰਸੀ ਤੇ ਅਥਾਰਟੀਜ਼ ਦਾ ਸੀ ਜਿਹੜਾ ਉਹਨਾਂ ਨੇ ਨਹੀਂ ਕੀਤਾ। ਉਹ ਨਹੀਂ ਕਿਉਂਕਿ ਉਹ ਕਰਨਾ ਹੀ ਨਹੀਂ ਚਾਹੁੰਦੇਗੇ, ਉਹ ਇਸ ਚੀਜ਼ ਦਾ ਆਪਾਂ ਨੂੰ ਹੱਲ ਹੀ ਨਹੀਂ ਕੱਢ ਕੇ ਦੇਣਾ ਚਾਹੁੰਦੇ।
ਮਨਦੀਪ ਬਾਈ ਵੀ ਦੀਪ ਸਿੱਧੂ ਦਾ ਹੱਕ ਦਿਵਾਉਣ ਦੇ ਲਈ, ਇਨਸਾਫ ਲਈ ਚੋਣਾਂ ਲੜਨਗੇ?
ਜੇ ਪੰਜਾਬ ਦੇ ਹੱਕਾਂ ਲਈ ਅਸੀਂ ਗੱਲ ਕਰੀਏ ਤਾਂ ਜੋ ਵੀ ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ, ਅਸੀਂ ਕੋਈ ਸਟੋਨ ਅਨਟੱਚ ਨਹੀਂ ਛੱਡਣਾ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਅੱਜ ਮਰਹੂਮ ਦੀਪ ਸਿੱਧੂ ਦੀ ਚੌਥੀ ਬਰਸੀ ਮਨਾਈ ਜਾ ਰਹੀ ਹੈ। ਇਸ ਮੌਕੇ ਤੇ ਧਾਰਮਿਕ ਸਮਾਗਮ ਕਰਵਾਏ ਜਾ ਰਹੇ ਨੇ। ਮੇਰੇ ਨਾਲ ਬਾਈ ਦੇ ਭਰਾ ਮਨਦੀਪ ਨੇ। ਤਾਂ ਬਾਈ ਜੀ, ਭਰਾਵਾਂ ਦਾ ਚਲੇ ਜਾਣਾ ਅੱਜ 4 ਸਾਲ ਹੋ ਗਏ ਨੇ, ਕਿਉਂਕਿ ਦਿਨ ਤਾਂ ਇੱਕ ਕੱਢਣਾ ਭਰਾ ਤੋਂ ਬਿਨਾਂ ਔਖਾ ਹੁੰਦਾ, ਤਾਂ ਇਹਨਾਂ 4 ਸਾਲਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਬਹੁਤ ਹੀ ਮੈਂ ਕਹੂੰਗਾ ਔਖਾ ਸਮਾਂ ਸੀ, ਕਿਉਂ ਬਾਈ ਦੀਪ ਦਾ ਜਿਹੜਾ ਗੱਲ ਸੀਗੀ ਜਦੋਂ ਛੋਟੇ ਹੁੰਦਿਆਂ ਤੋਂ ਹੀ ਜਿਵੇਂ ਤੇ ਬਾਅਦ ਚੋਂ ਕਾਲਜ ਟਾਈਮ ਤੇ ਬਾਈ ਇੱਕ ਤਰ੍ਹਾਂ ਨਾਲ ਵੱਡੇ ਹੋਣ ਕਰਕੇ ਪਰਿਵਾਰ 'ਚ ਤੇ ਪਿਓਾਂ ਵਾਲੀ ਥਾਂ ਤੇ ਸੀਗਾ, ਤਾਂ ਇਹ ਮੈਂ ਕਹੂੰਗਾ ਬਹੁਤ ਵੱਡੀ ਗੱਲ ਸੀਗੀ ਵੀ ਬਾਈ ਦਾ ਸਾਡੇ ਵਿੱਚ ਨਾ ਹੋਣਾ, ਤੇ ਉਹਦਾ ਪਰਿਵਾਰ ਨੂੰ ਤਾਂ ਮੈਂ ਕਹੂੰਗਾ ਘਾਟਾ ਪਿਆ ਹੀ ਪਿਆ, ਨਾਲ ਪੰਥ ਨੂੰ, ਪੰਜਾਬ ਨੂੰ ਬਹੁਤ ਵੱਡਾ ਘਾਟਾ ਪਿਆ। ਜਿਵੇਂ ਬਾਈ ਗੱਲ ਕਰਦਾ ਹੁੰਦਾ ਸੀ ਪੰਜਾਬ ਦੇ ਹੱਕਾਂ ਦੀ, ਪੰਜਾਬ ਦੀ ਖੁਦ ਮੁਖਤਿਆਰੀ ਦੀ, ਤਾਂ ਉਹੀ ਆ ਵੀ ਇੱਕ ਪੰਜਾਬ ਨੂੰ ਆਪਣੇ ਨੂੰ ਪਰਿਵਾਰ ਦੇ ਨਾਲ ਨਾਲ ਪੰਥ ਨੂੰ, ਪੰਜਾਬ ਨੂੰ ਬਹੁਤ ਵੱਡਾ ਘਾਟਾ ਇਸ ਚੀਜ਼ ਦਾ।
ਯੂਥ ਦੇ ਵਿੱਚ ਕਿਵੇਂ ਦੇਖਦੇ ਹੋ? ਕਿਉਂਕਿ ਜਦੋਂ ਦੀਪ ਬਾਈ ਦੁਨੀਆ ਤੋਂ ਜਾਂਦੇ ਨੇ, ਉਹਨਾਂ ਦਾ ਅੰਤਿਮ ਸੰਸਕਾਰ ਹੁੰਦਾ ਤਾਂ ਬਹੁਤ ਇਕੱਠ ਸੀਗਾ, ਬਹੁਤ ਸੰਗਤ ਆਈ ਸੀ, ਤਾਂ ਹੁਣ ਅੱਜ ਬਰਸੀ ਤੇ ਕਿਵੇਂ ਲੋਕਾਂ ਦੇ ਪਿਆਰ ਨੂੰ ਦੇਖਦੇ ਹੋ? ਲੱਗਦਾ ਵੀ ਲੋਕਾਂ ਦੇ ਵਿੱਚ ਉਤਸ਼ਾਹ ਉਵੇਂ ਹੀ ਕਾਇਮ ਆ ਦੀਪ ਲਈ, ਜਾਂ ਫਿਰ ਕਿਤੇ ਨਾ ਕਿਤੇ ਲੋਕ ਆਪਣੇ ਰੁਝੇਵੇਂ ਮੂਹਰੇ ਰੱਖ ਲੈਂਦੇ ਨੇ ਤੇ ਸ਼ਹਾਦਤਾਂ ਜਾਂ ਦੁਨੀਆ ਤੋਂ ਜਾਣ ਵਾਲੇ ਚੰਗੇ ਇਨਸਾਨਾਂ ਨੂੰ ਭੁੱਲ ਜਾਂਦੇ ਨੇ?
ਨਹੀਂ, ਦੇਖੋ, ਉਸੇ ਤਰ੍ਹਾਂ ਸਾਰੇ ਬਾਈ ਨੂੰ ਪਿਆਰ ਕਰਨ ਵਾਲੇ, ਚਾਹਣ ਵਾਲਿਆਂ 'ਚ ਕੋਈ ਕਮੀ ਨਹੀਂ ਹੈਗੀ ਗੀ। ਜਿਵੇਂ ਅਸੀਂ 13 ਤਰੀਕ ਦੇ ਅਖੰਡ ਪਾਠ ਸਾਹਿਬ ਆਰੰਭੇ ਆ, ਅੱਜ ਸਮਾਗਮ ਵੀ ਚੱਲ ਰਿਹਾ, ਤਾਂ ਜਿਵੇਂ ਜਿਵੇਂ ਠੀਕ ਆ ਪਰਿਵਾਰਕ ਰੁਝੇਵੇਂ ਵੀ ਸਾਰਿਆਂ ਦੇ ਹੁੰਦੇ ਆ, ਪਰ ਜਿਵੇਂ ਜਿੰਨਾ ਕੁ ਜਿਹਨੂੰ ਟਾਈਮ ਲੱਗਦਾ, ਸਮਾਂ ਲੱਗਦਾ, ਬਾਈ ਨੂੰ ਚਾਹਣ ਵਾਲਿਆਂ ਨੂੰ ਸਭ ਇੱਥੇ ਹਾਜ਼ਰੀ ਜ਼ਰੂਰ ਲਾਉਂਦੇ ਆ। 3 ਦਿਨਾਂ 'ਚ ਇਹ ਸਮਾਗਮ 3 ਦਿਨਾਂ ਦਾ ਚੱਲਦਾ ਗਾ, 13, 14, 15 ਦਾ, ਤਾਂ ਸਾਰੇ ਆਪਦੇ ਸਮੇਂ 'ਚੋਂ ਸਮਾਂ ਕੱਢ ਕੇ ਬਾਈ ਨੂੰ ਪਿਆਰ ਕਰਨ ਵਾਲੇ ਸਭ ਇੱਥੇ ਜ਼ਰੂਰ ਪਹੁੰਚਦੇ ਆ।
ਤੇ ਦੀਪ ਬਾਈ ਦੀ ਕੋਈ ਯਾਦਗਾਰ ਜਾਂ ਫਿਰ ਉਹਨਾਂ ਦੇ ਅੱਗੇ ਕੀ ਕੀਤਾ ਜਾ ਰਿਹਾ ਉਹਨਾਂ ਦੇ ਆਉਣ, ਕਿਉਂਕਿ ਜਿਹੜੀ ਜਨਰੇਸ਼ਨ ਆ ਜਿਹੜੀ ਉਹਨਾਂ ਨੂੰ ਲਈ ਉਹਨਾਂ ਦੇ ਇੱਕ ਪ੍ਰੇਰਨਾ ਸਰੋਤ ਬਣ ਸਕੇ, ਉਹਦੇ ਲਈ ਕੋਈ ਯਾਦਗਾਰ ਜਾਂ ਕੁਝ ਬਣਾਇਆ ਜਾ ਰਿਹਾ?
ਦੇਖੋ, ਇੱਥੇ ਹੀ ਅਸੀਂ ਇਹ ਚੌਂਕੀ ਮਾਨ ਜਗ੍ਹਾ ਬਾਈ ਦੇ ਨਾਮ ਤੇ ਤੇ ਟਰਸਟ ਦੇ ਨਾਮ ਤੇ ਅਸੀਂ ਲਈ ਹੈ ਜੀ। ਇੱਥੇ ਅਸੀਂ ਕੋਸ਼ਿਸ਼ ਇਹੀ ਹੈ ਵੀ ਅਸੀਂ ਬਹੁਤ ਜਲਦ ਤੋਂ ਜਲਦ ਇਹ ਜਿਹੜਾ ਬਾਈ ਦੇ ਨਾਮ ਤੇ ਯਾਦਗਾਰ ਦਾ ਇੱਥੇ ਲਿਆ ਟੀਚਾ, ਉਹਨੂੰ ਅਸੀਂ ਪੂਰਾ ਕਰੀਏ। ਇਹ ਵੀ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਜਿੰਨਾ ਕਰ ਸਕਦੇ ਹਾਂ ਅਸੀਂ ਕਰ ਰਹੇ ਹਾਂਗੇ। ਨਾਲ ਬਾਈ ਦੇ ਪਿਆਰ ਕਰਨ ਵਾਲਿਆਂ ਦਾ, ਸਾਡਾ ਪਰਿਵਾਰ ਦਾ, ਬਾਈ ਦੇ ਯਾਰਾਂ ਦੋਸਤਾਂ ਦਾ, ਸਾਰਿਆਂ ਦਾ ਸਾਨੂੰ ਸਹਿਯੋਗ ਆ। ਤੇ ਅਸੀਂ ਇਹੀ ਆ ਵੀ ਬਾਈ ਦੀ ਸੋਚ ਤੇ ਬਾਈ ਦੀ ਜਿਹੜੀ ਆਪਾਂ ਨੂੰ ਦਿੱਤੀ ਹੋਈ ਇੱਕ ਸ਼ਬਦ ਆ ਜਾਂ ਬਾਈ ਨੇ ਜਿਹੜੀ ਚੀਜ਼ ਤੇ ਆਪਾਂ ਨੂੰ ਦੱਸਣ ਨੂੰ ਕੀਤੀ ਹੈਗੀ, ਆਪਾਂ ਉਸ ਤੇ ਸਹੀ ਹੋ ਕੇ ਪਹਿਰਾ ਦਿੰਦੇ ਰਹੀਏ।
ਅੱਛਾ, ਕੀ ਕਹਿਣਾ ਚਾਹੁੰਦੇ ਹੋ, ਅੱਜ ਵੀ ਲੋਕ ਦੀਪ ਸਿੱਧੂ ਦੇ ਜਿਹੜੀ ਮੌਤ ਆ ਉਸ ਨੂੰ ਇੱਕ ਗਹਿਰਾ ਰਾਜ ਮੰਨਦੇ ਨੇ, ਕਦੇ ਲੱਗਦਾ ਹੈਗਾ ਵੀ ਉਹਦੀ ਇਨਵੈਸਟੀਗੇਸ਼ਨ ਦੁਬਾਰਾ ਤੋਂ ਹੋਣੀ ਚਾਹੀਦੀ ਹੈ? ਤੁਸੀਂ ਵੀ ਵਕੀਲ ਹੋ, ਕਿਉਂਕਿ ਲੋਕਾਂ ਦੇ ਮਨ ਦੇ ਬਹੁਤ ਸ਼ੰਕੇ ਨੇ ਕਿ ਮਨਦੀਪ ਬਾਈ ਇਹਦੇ ਲਈ ਕੀ ਸਟੈਪ ਚੱਕ ਰਹੇ ਨੇ।
ਦੇਖੋ, ਇਹ ਚੀਜ਼ ਤਾਂ ਹੈਗੀ ਆ ਵੀ ਉਦੋਂ ਦਿਖਾਇਆ ਕੁਛ ਹੋਰ ਗਿਆ ਸੀਗਾ ਤੇ ਉਹ ਸੀ ਕੁਛ ਹੋਰ। ਇਹ ਸਮੇਂ ਦੇ ਨਾਲ ਹੀ ਚੀਜ਼ਾਂ ਨਿਕਲ ਕੇ ਆਉਂਦੀਆਂ। ਜੇ ਮੈਂ ਗੱਲ ਕਰਾਂ ਵੀ ਇਕੱਲੇ ਪਰਿਵਾਰ ਤੇ ਜਾਂ ਇਕੱਲੇ ਮੇਰੇ ਤੇ ਵੀ ਇਹ ਗੱਲ ਆਉਂਦੀ ਆ ਵੀ ਮਨਦੀਪ ਨੇ ਕੁਛ ਨਹੀਂ ਕੀਤਾ, ਵੀ ਅਸੀਂ ਜਿੰਨੀ ਅਸੀਂ ਲੀਗਲੀ ਲੜਾਈ ਸੀਗੀ ਅਸੀਂ ਲੜੀ ਹੈਗੀ, ਅਸੀਂ ਲੜੀ ਵੀ ਜਾਂਦੇ ਆ ਅੱਜ। ਪਰ ਦੀਪ ਸਾਰਿਆਂ ਦਾ ਹੀ ਆ, ਸਾਰੇ ਬਾਈ ਨੂੰ ਚਾਹਣ ਵਾਲਿਆਂ ਦਾ, ਸਾਰਿਆਂ ਦਾ ਇਕੱਠਾ। ਇੱਥੇ ਬਹੁਤ ਪੋਲੀਟੀਕਲ ਪਾਰਟੀ, ਉਹਨਾਂ ਨੇ ਵੀ ਸਾਨੂੰ ਕਿਹਾ ਵੀ ਅਸੀਂ ਇਸ ਚੀਜ਼ ਤੇ ਤੁਹਾਡਾ ਸਾਥ ਦੇਵਾਂਗੇ, ਅਸੀਂ ਲੜਾਈ ਲੜ ਵੀ ਰਹੇ ਹਾਂ। ਪਰ ਦੇਖੋ, ਜਿੱਥੇ ਸਿਸਟਮ ਨਾਲ, ਸਰਕਾਰਾਂ ਨਾਲ ਲੜਾਈ ਆਉਂਦੀ ਹੈ ਨਾ, ਉੱਥੇ ਇਹ ਗੱਲਾਂ ਬਹੁਤ ਛੋਟੀਆਂ ਰਹਿ ਜਾਂਦੀਆਂ।
ਮੈਂ ਤੁਹਾਨੂੰ ਇੱਕ ਪਰਸਨਲ ਤੁਹਾਡੀ ਫੀਲਿੰਗ ਪੁੱਛਦਾ ਦਿਲ ਦੀ, ਲੱਗਦਾ ਵੀ ਦੀਪ ਸਿੱਧੂ ਦਾ ਉਹ ਐਕਸੀਡੈਂਟ ਸੀ ਜਾਂ ਫਿਰ ਉਹ ਕਤਲ ਸੀ?
ਨਹੀਂ, ਦੇਖੋ, ਮੈਂ ਇਹੀ ਗੱਲ ਕਰਨੀ ਚਾਹੁੰਦਾ ਵੀ ਉਹ ਉਦੋਂ ਦਿਖਾਇਆ ਕੁਛ ਗਿਆ ਸੀਗਾ, ਵੀ ਅੱਜ ਜੇ ਆਪਾਂ ਉਹ ਗੱਲਾਂ ਨਾਲ ਜੋੜਦੇ ਆ ਜਾਂ ਹੋਰ ਉਸ ਚੀਜ਼ ਤੇ ਵਿਚਰਦੇ ਆ ਤਾਂ ਇਹ ਪਤਾ ਲੱਗਦਾ ਬਹੁਤ ਵੱਡੀ ਪਲੈਨਿੰਗ ਸੀਗੀ, ਸਾਜ਼ਿਸ਼ ਦਾ ਹਿੱਸਾ ਸੀ। ਆਪਾਂ ਪੰਜਾਬ ਦੀ ਸੰਗਤ, ਪੰਜਾਬ ਦੀ ਆਵਾਮ ਉਸ ਚੀਜ਼ ਨੂੰ ਨਹੀਂ ਸਮਝ ਸਕੀ, ਪਰ ਸਰਕਾਰਾਂ ਇਸ ਚੀਜ਼ ਨੂੰ ਸਮਝ ਗਈਆਂ ਸੀ, ਜਿਹਦਾ ਹੁਣ ਜਾ ਕੇ ਇਹ ਚੀਜ਼ਾਂ ਆਉਂਦੀਆਂ ਵੀ ਉਹ ਬਹੁਤ ਵੱਡੀ ਸਾਜ਼ਿਸ਼ ਜਿਹੜੀ ਬਾਈ ਨਾਲ ਰਚੀ ਗਈ ਸੀਗੀ, ਤੇ ਜਿਹਦੇ ਕਰਕੇ ਇਹ ਡਿਲੇ ਵੀ ਤਾਂ ਹੀ ਕੀਤਾ ਗਿਆ ਇਨਵੈਸਟੀਗੇਸ਼ਨ 'ਚ ਵੀ ਉਸ ਚੀਜ਼ ਦਾ ਜਿੰਨਾ ਟਾਈਮ ਪੀਰੀਅਡ ਹੁੰਦਾ ਹਰੇਕ ਚੀਜ਼ ਦਾ ਵੀ ਉਹ ਲੈਪਸ ਹੋ ਜੇ ਤੇ ਇਸ ਚੀਜ਼ ਦਾ ਕੋਈ ਆਪਾਂ ਰਿਜ਼ਲਟ ਹੀ ਨਾ ਕੱਢ ਕੇ ਦੇ ਸਕੀਏ।
ਆਖਰੀ ਦੀਆਂ ਗੱਲਾਂ ਨੇ, ਦੀਪ ਸਿੱਧੂ ਜਦੋਂ ਦੁਨੀਆ ਤੋਂ ਜਾਂਦੇ ਨੇ ਤਾਂ ਹੁਣ ਤੁਸੀਂ ਸਟੇਜਾਂ ਤੇ ਵੀ ਇਹ ਬੋਲਦੇ ਹੋ ਕਿ ਕੁਝ ਲੋਕਾਂ ਨੇ ਦੀਪ ਸਿੱਧੂ ਨੂੰ ਬਹੁਤ ਤੰਗ ਕਰਿਆ ਤਾਂ ਉਹ ਰੂਹ ਤੋਂ ਉਹਨਾਂ ਦੀ ਮਾਫੀ ਨਹੀਂ ਮੰਗੀ, ਤਾਂ ਬਹੁਤ ਵਾਰੀ ਇਹ ਲੋਕਾਂ ਨੇ ਕੁਝ ਬੰਦਿਆਂ ਦੇ ਨਾਲ ਗੱਲਾਂ ਜੋੜ ਲਈਆਂ, ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਕੀ ਮੰਨਦੇ ਹੋ? ਉਹ ਗੱਲਾਂ ਕਿਹਨਾਂ ਦੇ ਲਈ ਸੀ, ਕਿਉਂਕਿ ਜੇ ਤੁਸੀਂ ਸਪਸ਼ਟ ਕਰ ਦਿਓ।
ਨਹੀਂ, ਦੇਖੋ, ਸਪਸ਼ਟ ਨਹੀਂ ਕਿ ਜਿਨ੍ਹਾਂ ਨੇ ਵੀ ਬਾਈ ਨੂੰ ਬੋਲਿਆ ਸਭ ਨੂੰ ਪਤਾ ਹੀ ਆ ਜੀ ਵੀ ਕਿਹੜੇ ਬਾਈ ਨੂੰ ਬੋਲੇ ਸੀ, ਕਿਹੜੇ ਉਦੋਂ ਬਾਅਦ ਇਸ ਚੀਜ਼ ਤੇ ਮਾਫੀ ਵੀ ਮੰਗ ਗਏ ਹੈਗੇ ਸੋਸ਼ਲ ਮੀਡੀਆ ਤੇ ਵੀ ਅਸੀਂ ਉਦੋਂ ਨਹੀਂ ਦੀਪ ਨੂੰ ਸਮਝ ਸਕੇ। ਇੱਕ ਟਾਈਮ ਇਹੋ ਜਿਹਾ ਸੀ 26 ਜਨਵਰੀ ਤੋਂ ਬਾਅਦ ਵਾਲਾ, ਜਿਸ ਦਿਨ ਨਿਸ਼ਾਨ ਸਾਹਿਬ ਦਿੱਲੀ ਦੇ ਲਾਲ ਕਿਲੇ ਤੇ ਝੁਲਾਇਆ ਸੀਗਾ, ਵੀ ਬਹੁਤ ਮੈਂ ਕਹੂੰਗਾ ਜਿਹੜੇ ਖਾਸ ਬੰਦੇ ਸੀ ਉਹ ਵੀ ਫੋਨ ਬੰਦ ਕਰ ਗਏ ਸੀ। ਜਦੋਂ ਸ਼ਾਮ ਨੂੰ ਬਾਈ ਨੂੰ ਦਿੱਲੀ ਤੋਂ ਮੈਂ ਲੈ ਕੇ ਆਇਆ, ਮੇਰੇ ਨਾਲ ਮੇਰਾ ਕਜ਼ਨ ਵੀ ਸੀਗੇ, ਅਸੀਂ ਲੈ ਕੇ ਆਏ ਆ ਵੀ ਨਾਲ ਦੇ ਕਈ ਉਦੋਂ ਬਹੁਤ
ਅੱਛਾ, ਲਾਲ ਕਿਲੇ ਵਾਲੀ ਘਟਨਾ ਤੋਂ ਬਾਅਦ ਤੁਸੀਂ ਲੈ ਕੇ ਆਏ ਸੀ?
ਬਿਲਕੁਲ, ਉਦੋਂ ਰਾਤ ਨੂੰ ਅਸੀਂ ਉਹਨੂੰ ਲੁਧਿਆਣੇ ਲੈ ਕੇ ਆਏ ਆ ਕਿ ਉਹ ਨਾਲ ਦੇ ਕਈ ਇਹੋ ਜਿਹੇ ਸੀਗੇ ਜਿਹੜੇ ਕਹਿੰਦੇ ਸੀ ਵੀ ਤੇਰੇ ਨਾਲ ਹੀ ਮਰ ਮਿਟਾਂਗੇ, ਤੇ ਉਹ ਉਸ ਦਿਨ ਫੋਨ ਬੰਦ ਕਰਦੇ ਅਸੀਂ ਆਪ ਦੇਖੇ ਆ ਜੀ। ਤੇ ਕਿਵੇਂ ਚਲੋ ਫੇਜ਼ ਆਫ ਟਾਈਮ ਨਾਲ ਸਾਰਾ ਕੁਝ ਹੋ ਜਾਂਦਾਗਾ, ਪਰ ਬਹੁਤੇ ਇਹੋ ਜਿਹੇ ਵੀ ਸੀ ਜਿਹੜੇ ਨਾਲ ਹਿੱਕ ਡਾਹ ਕੇ ਖੜ ਵੀ ਗਏ ਹੈਗੇ। ਤੇ
ਬਹੁਤਿਆਂ ਨੇ ਤੁਹਾਡੀ ਉਹ ਗੱਲ ਦਾ ਮਤਲਬ ਲੱਖੇ ਦੇ ਨਾਲ ਜੋੜ ਲਿਆ ਵੀ ਲੱਖੇ ਸਿਧਾਣੇ ਜਾਂ ਹੋਰ ਜਿਹੜੇ ਲੋਕ ਸੀਗੇ ਉਹਨਾਂ ਦੇ ਨਾਲ ਜੋੜ ਲਿਆ ਵੀ ਉਹ ਗੱਲਾਂ ਤੁਸੀਂ ਉਹਨਾਂ ਨੂੰ ਡਾਇਰੈਕਟਲੀ ਕਹੀਆਂ।
ਨਹੀਂ, ਲੱਖੇ ਕੱਲੇ ਬਾਈ ਲੱਖੇ ਨੂੰ ਨਹੀਂ, ਮੈਂ ਕਹੂੰਗਾ ਜਿੰਨੇ ਵੀ ਬਾਈ ਨੂੰ ਬਹੁਤ ਬੋਲੇ ਸੀਗੇ, ਕੁਛ ਉਦੋਂ ਇਸ ਚੀਜ਼ ਤੇ ਹੋ ਵੀ ਗਏ। ਪਰ ਮੈਂ ਇਸ ਚੀਜ਼ ਦਾ ਵੀ ਕਹੂੰਗਾ ਵੀ ਜਿਹੜੇ ਬਾਈ ਦੀ ਸੋਚ ਤੇ ਚੱਲਦੇ ਹੋਏ ਚਾਹੇ ਅੱਜ ਅਗਲੇ ਸਮਝਦੇ ਆ ਵੀ ਸਾਨੂੰ, ਅਸੀਂ ਉਹਨੂੰ ਨਹੀਂ ਸਮਝ ਸਕੇ, ਉਸ ਚੀਜ਼ ਨੂੰ ਵੀ ਬਾਈ ਦੀ ਦੀਪ ਦੀ ਸੱਚੀ ਸੁੱਚੀ ਰੂਹ ਐਡੀ ਸੀ, ਉਹਦੇ ਸ਼ਬਦ, ਉਹਦੇ ਜੋ ਬਾਈ ਨੇ ਕਿਹਾ ਉਹ ਇੰਨਾ ਸੱਚਾ ਸੀਗਾ ਵੀ ਅੱਜ ਸਭ ਨੂੰ ਰਿਅਲਾਈਜ਼ ਹੋ ਰਿਹਾ ਵੀ ਅਸੀਂ ਉਸ ਨਾਲ ਧੋਖਾ ਕੀਤਾਗਾ ਜਿਹੜਾ ਸੱਚਾ ਹੋ ਕੇ ਪੰਜਾਬ ਲਈ, ਪੰਥ ਲਈ ਚੱਲਿਆ ਸੀ।
Reena Rai ਬਹੁਤ ਵੱਡਾ ਨਾਮ ਆਉਂਦਾ ਜਦੋਂ ਵੀ ਇਸ ਕੇਸ ਦੀ ਗੱਲ ਚੱਲਦੀ ਹੈ, ਉਹਦੇ ਲਈ ਕੀ ਇਨਵੈਸਟੀਗੇਸ਼ਨ ਕਰਵਾ ਰਹੇ ਹੋ? ਕਿਉਂਕਿ ਲੋਕਾਂ ਨੂੰ ਕਿਤੇ ਨਾ ਕਿਤੇ ਉਹ ਨਾਮ ਇਸ ਤਰ੍ਹਾਂ ਦਾ ਲੱਗਦਾ ਵੀ ਦੀਪ ਦੇ ਜੋ ਵੀ ਐਕਸੀਡੈਂਟ ਹੋਇਆ ਉਹਦੇ ਵਿੱਚ ਉਹਦਾ ਬਹੁਤ ਵੱਡਾ ਰੋਲ ਹੋ ਸਕਦਾ।
ਨਹੀਂ ਦੇਖੋ, ਉਹ ਤਾਂ ਇਨਵੈਸਟੀਗੇਸ਼ਨ ਏਜੰਸੀਆਂ ਨੇ ਕਰਨਾ ਸੀਗਾ ਜੀ।
ਤੁਹਾਡੀ ਗੱਲ ਹੋਈ ਕਦੇ ਬਾਅਦ ਚ?
ਨਹੀਂ, ਮੇਰੀ ਕਦੇ ਵੀ ਨਹੀਂ ਗੱਲ ਹੋਈ ਜੀ, ਤੇ ਨਾ ਉਸ ਨੂੰ ਕੋਈ ਗੱਲ ਮੈਂ ਕਹੂੰਗਾ ਆਪਣੀਆਂ ਇਨਵੈਸਟੀਗੇਸ਼ਨ ਏਜੰਸੀਆਂ ਜਿਹੜੀਆਂ ਉਹ ਕਰਨ ਦੇਣਾ ਚਾਹੁੰਦੇ ਆ ਅੱਗੇ। ਇਹ ਚੀਜ਼ ਆ ਵੀ ਕੰਮ ਤਾਂ ਉਹ ਇਨਵੈਸਟੀਗੇਸ਼ਨ ਏਜੰਸੀ ਤੇ ਅਥਾਰਟੀਜ਼ ਦਾ ਸੀ ਜਿਹੜਾ ਉਹਨਾਂ ਨੇ ਨਹੀਂ ਕੀਤਾ, ਉਹ ਨਹੀਂ ਕਿਉਂਕਿ ਉਹ ਕਰਨਾ ਹੀ ਨਹੀਂ ਚਾਹੁੰਦੇਗੇ, ਉਹ ਇਸ ਚੀਜ਼ ਦਾ ਆਪਾਂ ਨੂੰ ਹੱਲ ਹੀ ਨਹੀਂ ਕੱਢ ਕੇ ਦੇਣਾ ਚਾਹੁੰਦੇ।
ਤੁਸੀਂ ਜਿਹੜੀ ਹੁਣ ਵਾਰਸ ਪੰਜਾਬ ਦੇ ਜਥੇਬੰਦੀ ਤੋਂ ਬਾਅਦ ਪਾਰਟੀ ਬਣ ਗਈ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ ਕਿ ਉਹ ਪਾਰਟੀ ਪਹਿਰਾ ਦੇ ਰਹੀ ਹੈ? ਕਿਉਂਕਿ ਬਹੁਤ ਸਾਰੇ ਸਵਾਲ ਉਹਨਾਂ ਤੇ ਵੀ ਨੇ, ਕਿਉਂਕਿ ਦੀਪ ਬਾਈ ਪਾਤਸ਼ਾਹੀ ਦਾਅਵਾ ਕਰਦੇ ਸੀ, ਖਾਲਿਸਤਾਨ ਦੀਆਂ ਗੱਲਾਂ ਕਰਦੇ ਸੀ, ਪਰ ਪਾਰਟੀ ਦੇ ਆਪਣੇ ਸਿਧਾਂਤ ਨੇ।
ਨਹੀਂ ਦੇਖੋ, ਵਾਰਸ ਪੰਜਾਬ ਜਥੇਬੰਦੀ ਅੱਜ ਵੀ ਉਹੀ ਸਿਧਾਂਤਾਂ ਤੇ ਖੜੀ ਹੈ ਜਿਹੜੀ ਬਾਈ ਦੀਪ ਨੇ ਸ਼ੁਰੂਆਤ ਕੀਤੀ ਸੀ ਤੇ ਫਿਰ ਉਸ ਨੂੰ ਭਾਈ ਅੰਮ੍ਰਿਤਪਾਲ ਸਿੰਘ ਅੱਗੇ ਲੈ ਕੇ ਗਏ ਆ। ਇੱਕ ਠੀਕ ਆ, ਸਾਡੇ ਕੋਲੇ ਜੇ ਅਸੀਂ ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ ਕੋਈ ਵੀ ਸਟੋਨ ਅਨਟੱਚ ਨਹੀਂ ਛੱਡਣਾ, ਸਾਡੇ ਕੋਲ ਪੋਲੀਟੀਕਲ ਪਾਰਟੀ ਆ, ਜਿਹੜੇ ਪੋਲੀਟੀਕਲੀ ਐਕਟਿਵ ਹੋਣਾ ਚਾਹੁੰਦੇ ਆ, ਇਲੈਕਸ਼ਨ ਲੜਨਾ ਚਾਹੁੰਦੇ ਆ, ਉਹ ਜ਼ਰੂਰ ਉਸ ਦਾ ਹਿੱਸਾ, ਪਰ ਜਿਹੜੀ ਵਾਰਸ ਪੰਜਾਬ ਜਥੇਬੰਦੀ ਆ ਉਹ ਅੱਜ ਵੀ ਪੰਜਾਬ ਦੀ ਖੁਦ ਮੁਖਤਿਆਰੀ ਆ, ਅਨੰਦਪੁਰ ਸਾਹਿਬ ਦੇ ਮਤੇ ਤੇ ਆ ਤੇ ਪਾਤਸ਼ਾਹੀ ਦਾਅਵੇ ਤੇ ਅਸੀਂ ਅੱਜ ਵੀ ਉਸੇ ਤਰ੍ਹਾਂ ਆਪਦੀ ਸੋਵਰੈਨਿਟੀ ਦੀ ਗੱਲ ਕਰਦੇ ਆ ਤੇ ਕਰਦੇ ਰਵਾਂਗੇ।
ਜਿਵੇਂ ਸਿੱਧੂ ਮੂਸੇਵਾਲੇ ਦੇ ਪਿਤਾ ਹੱਕ ਲੈਣ ਦੇ ਲਈ ਕਹਿ ਰਹੇ ਨੇ ਕਿ 2027 ਦੀਆਂ ਚੋਣਾਂ ਲੜਨਗੇ, ਕਿ ਮਨਦੀਪ ਬਾਈ ਵੀ ਦੀਪ ਸਿੱਧੂ ਦਾ ਹੱਕ ਦਿਵਾਉਣ ਦੇ ਲਈ, ਇਨਸਾਫ ਲਈ ਚੋਣਾਂ ਲੜਨਗੇ?
ਨਹੀਂ ਦੇਖੋ, ਬਾਈ ਦਾ ਹੱਕ ਦਿਵਾਉਣ ਲਈ ਚੋਣਾਂ ਨਹੀਂਗਾ, ਪਰ ਜੇ ਪੰਜਾਬ ਦੇ ਹੱਕਾਂ ਲਈ ਅਸੀਂ ਗੱਲ ਕਰੀਏ ਤਾਂ ਜੋ ਵੀ ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ ਅਸੀਂ ਕੋਈ ਸਟੋਨ ਅਨਟੱਚ ਨਹੀਂ ਛੱਡਣਾ, ਤਾਂ ਉਹੀ ਆ ਵੀ ਅਸੀਂ ਕੋਈ ਸਟੋਨ ਅਨਟੱਚ ਨਹੀਂ ਛੱਡਾਂਗੇ। ਸਾਡੇ ਕੋਲੇ ਹਰ ਸਾਡਾ ਜੇ ਕਹਿ ਦਈਏ ਵਾਰਸ ਪੰਜਾਬ ਜਥੇਬੰਦੀ ਅੰਦਰ ਸਾਡਾ ਹਰੇਕ ਤਰ੍ਹਾਂ ਨਾਲ ਵਿੰਗ ਸਾਡਾ ਤਿਆਰ ਆ, ਵਰਕ ਵੀ ਕਰ ਰਿਹਾ ਹੈਗਾ। ਉਹੀ ਆ ਵੀ ਅਸੀਂ ਆਪਦੀ ਸੋਵਰੈਨਿਟੀ ਤੇ ਅਨੰਦਪੁਰ ਸਾਹਿਬ ਦੇ ਮਤੇ ਤੇ ਜਿਸ ਤਰੀਕੇ ਨਾਲ ਸਾਡੀ ਵਾਰਸ ਪੰਜਾਬ ਜਥੇਬੰਦੀ ਪਹਿਲਾਂ ਜੋ ਟੀਚੇ ਲੈ ਕੇ ਚੱਲੀ ਆ, ਉਹ ਟੀਚਿਆਂ ਤੋਂ ਨਾ ਅਸੀਂ ਅੱਜ ਹਿੱਲੀਏ ਨਾ ਕੱਲ ਹਿੱਲੀਏ।
ਨਹੀਂ, ਚੋਣ, ਆਖਰੀ ਸਵਾਲ ਆ, ਚੋਣ ਲੜੋਗੇ ਜਾਂ ਫਿਰ ਨਹੀਂ?
ਨਹੀਂ, ਚੋਣ ਲੜਨ ਦਾ ਫੈਸਲਾ ਸਾਰਿਆਂ ਦਾ, ਸਾਰੀ ਜਥੇਬੰਦੀ ਦਾ ਹੋਊਗਾ ਜੀ। ਜੋ ਹੋਊਗਾ ਸਾਰਾ ਉਸ ਪ੍ਰਵਾਨ ਆ, ਸਿਰ ਮੱਥੇ ਆ।
ਠੀਕ ਹੈ, ਧੰਨਵਾਦ ਜੀ। ਸੋ ਇਹ ਸਨ ਬਾਈ ਮਨਦੀਪ ਸਿੱਧੂ, ਦੀਪ ਸਿੱਧੂ ਦੇ ਭਰਾ, ਤੇ ਜਿਨ੍ਹਾਂ ਦੇ ਨਾਲ ਅੱਜ ਗੱਲਾਂ ਬਾਤਾਂ ਵੀ ਹੋਈਆਂ ਨੇ ਦੀਪ ਸਿੱਧੂ ਦੀ ਚੌਥੀ ਬਰਸੀ ਸਮਾਗਮ ਤੇ, ਤਾਂ ਬੇਹੱਦ ਭਾਵੁਕ ਨਜ਼ਰ ਆਏ ਨੇ, ਕਿਉਂਕਿ ਭਰਾ ਦਾ ਜਾਣਾ ਬਹੁਤ ਵੱਡੇ ਘਾਟਿਆਂ ਦੇ ਵਿੱਚੋਂ ਸਭ ਤੋਂ ਵੱਡਾ ਘਾਟਾ ਹੈ। ਕੈਮਰਾਮੈਨ ਰਕੇਸ਼ ਦੇ ਨਾਲ ਦੀਪ ਸੰਦੀਪ, Daily Post Punjabi. ਧੰਨਵਾਦ।